ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਦਾਸ ਬਲਜਿੰਦਰ ਸਿੰਘ ਭਾਈਕਾ ਅਤੇ ਸ਼੍ਰੋਮਣੀ ਪੰਥ ਅਕਾਲੀ ਧੰਨ ਧੰਨ ਬਾਬਾ ਭਾਈ ਰੂਪ ਚੰਦ ਜੀ ਦਲ ਪੰਥ ਵੱਲੋਂ ਅਤੇ ਉਹਨਾਂ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਭਾਈਕਾ ਅਕਾਲੀ ਵੱਲੋਂ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਭਾਈ ਇੱਕ ਜਨਵਰੀ ਹੈ। ਸੋ ਆਪਾਂ ਇੱਕ ਜਨਵਰੀ ਨੂੰ ਨਵੇਂ ਸਾਲ ਦਾ ਦਿਹਾੜਾ ਕਹਿ ਕੇ ਨਹੀਂ ਮਨਾਉਣਾ, ਕਿਉਂਕਿ ਕੱਲ੍ਹ ਨੂੰ ਇੱਕ ਜਨਵਰੀ ਨੂੰ ਬਹੁਤ ਵੱਡੇ ਤੇ ਚੜ੍ਹਦੀ ਕਲਾ ਲਈ ਯੋਧੇ ਦਾ ਸ਼ਹੀਦੀ ਦਿਹਾੜਾ ਹੈ। ਸੋ ਆਪਾਂ ਨੂੰ ਪਤਾ ਹੀ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕਾਉਂਕੇ, ਉਹਨਾਂ ਦਾ ਕੱਲ੍ਹ ਨੂੰ ਸ਼ਹੀਦੀ ਦਿਹਾੜਾ ਹੈ। ਸੋ ਸਿੱਖਾਂ ਦੇ ਪੁੱਤ ਹੋਣ ਦੇ ਨਾਤੇ ਆਪਾਂ ਆਪੋ ਆਪਣੇ ਫਰਜ਼ ਪਛਾਣੀਏ ਤੇ ਆਪਾਂ ਆਪਣੇ ਸ਼ਹੀਦੀ ਦਿਹਾੜੇ ਜਿਹੜੇ ਮਨੋਂ ਨਾ ਵਿਸਾਰੀਏ, ਕਿਉਂਕਿ ਜੋ ਗੁਰਸਿੱਖਾਂ ਦੇ ਦਿਨ ਹਨ ਉਹ ਨਵੇਂ ਸਾਲ 'ਚ ਤਾਂ ਆਉਂਦੇ ਹੀ ਨਹੀਂਗੇ, ਕਿਉਂਕਿ ਜਿਹੜੇ ਤਿੰਨ ਸੌ ਪੈਂਹਠ ਦਿਨ ਆ, ਤਿੰਨ ਸੌ ਪੈਂਹਠ ਦੇ ਪੈਂਹਠ ਦਿਨ ਹੀ ਸਿੱਖਾਂ ਦੇ ਸ਼ਹੀਦੀ ਦਿਹਾੜਿਆਂ ਦੇ ਆ। ਸੋ ਖੁਸ਼ੀਆਂ ਦੇ ਦਿਨ ਆ, ਸੋ ਗਮੀਆਂ ਦੇ ਦਿਨ ਆ, ਇੰਨੀਆਂ ਕੁ ਬੇਨਤੀਆਂ ਤੇ ਇੰਨਾ ਕੁ ਆਪਣਾ ਸਿੱਖਾਂ ਦੇ ਪੁੱਤਰ ਹੋਣ ਦੇ ਨਾਤੇ ਫਰਜ਼ ਜ਼ਰੂਰ ਪਛਾਣਿਓ ਵੀ ਕੱਲ੍ਹ ਨੂੰ ਇੱਕ ਜਨਵਰੀ ਨੂੰ ਉਸ ਯੋਧੇ ਦਾ ਸ਼ਹੀਦੀ ਦਿਹਾੜਾ ਹੈ ਜਿਸ ਦੀ ਅੱਜ ਤੱਕ ਨਾ ਤਾਂ ਡੈੱਡ ਬੋਡੀ ਭਾਵ ਸਰੀਰ ਪਰਿਵਾਰ ਨੂੰ ਮਿਲਿਆ ਹੈ ਤੇ ਉਹਨਾਂ ਨੂੰ ਅਨੇਕਾਂ ਹੀ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਗਿਆ ਹੈ। ਉਹਨਾਂ ਦੀਆਂ ਅੱਖਾਂ ਤੱਕ ਕੱਢੀਆਂ ਗਈਆਂ, ਉਹਨਾਂ ਦੇ ਗੁਪਤ ਅੰਗਾਂ ਦੇ ਵਿੱਚ ਕਰੰਟ ਤੱਕ ਲਾਇਆ ਗਿਆ, ਉਹਨਾਂ ਦਾ ਪੋਟਾ ਪੋਟਾ ਯਾਨੀ ਕਿ ਉਹਨਾਂ ਦਾ ਵੱਢਿਆ ਗਿਆ। ਜਿੱਦਾਂ ਭਾਈ ਮਨੀ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਸੀਗਾ, ਬੰਦ-ਬੰਦ ਕੱਟਿਆ ਗਿਆ ਸੀ, ਉਦਾਂ ਹੀ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਕਾਉਂਕੇ ਆ ਜਿਹੜੇ, ਉਹਨਾਂ ਨੂੰ ਜ਼ਾਲਮ ਸਰਕਾਰ ਵੱਲੋਂ ਤਸ਼ੱਦਦ ਦੇ ਕੇ ਸ਼ਹੀਦ ਕੀਤਾ ਗਿਆ ਹੈ ਤੇ ਅੱਜ ਤੱਕ ਇੱਕ ਜਨਵਰੀ ਦੋ ਹਜ਼ਾਰ ਪੱਚੀ ਹੋ ਚੁੱਕੀ ਆ, ਜਿਸ ਦਾ ਕਦੇ ਸਿੱਖਾਂ ਨੂੰ ਇਨਸਾਫ ਹੀ ਨਹੀਂ ਮਿਲਿਆ। ਭਾਵ ਕਹਿਣ ਦਾ ਸਾਡੇ ਵੀ ਉੱਨੀ ਸੌ ਚੁਰਾਸੀ ਦੇ ਵਿੱਚ ਜਿੰਨੇ ਸਿੰਘ, ਜਿੰਨੇ ਜਰਨੈਲ ਸ਼ਹੀਦ ਹੋਏ ਆ, ਸਿੱਖਾਂ ਨੂੰ ਕਦੇ ਉਹਨਾਂ ਦਾ ਇਨਸਾਫ ਨਹੀਂ ਮਿਲਿਆ। ਤੇ ਹਾਲਾਂਕਿ ਸਿੱਖਾਂ ਨੂੰ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਵਾਰ-ਵਾਰ, ਇਹ ਅਫਵਾਹਾਂ ਫੈਲਾਈਆਂ ਜਾਂਦੀਆਂ ਵੀ ਜੇ ਤੁਸੀਂ ਆਪਣੇ ਹੱਕਾਂ ਦੀ ਗੱਲ ਕਰੀ ਤੇ ਤੁਹਾਨੂੰ ਚੁਰਾਸੀ ਦੁਬਾਰਾ ਯਾਦ ਕਰਾ ਦਿਆਂਗੇ, ਕਿਉਂਕਿ ਅਸੀਂ ਸਿੱਖਾਂ ਦੇ ਪੁੱਤਰ ਹਾਂ। ਸੋ ਇਹ ਗੱਲਾਂ ਕਹਿਣ ਵਾਲਿਆਂ ਨੂੰ ਅਸੀਂ ਵੀ ਇੰਨੀ ਕੁ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਚੁਰਾਸੀ ਤੁਸੀਂ ਯਾਦ ਕਰਾ ਸਕਦੇ ਹੋ ਤੇ ਫਿਰ ਬੇਅੰਤ ਸਿੰਘ, ਸਤਵੰਤ ਸਿੰਘ, ਫਿਰ ਭਾਈ ਦਿਲਾਵਰ ਸਿੰਘ ਵਰਗੇ ਯੋਧੇ ਪੰਥ ਦੇ ਵਿੱਚ ਹਮੇਸ਼ਾ ਹੀ ਜੰਮਦੇ ਆ।
ਕਿਉਂਕਿ ਜੇ ਪਾਪ ਵੱਧਦਾ ਤੇ ਪਾਪ ਨੂੰ ਰੋਕਣ ਲਈ ਫਿਰ ਸੂਰਮਾ ਕੋਈ ਨਾ ਕੋਈ ਉੱਠਦਾ ਹੈ ਤੇ ਅਕਾਲ ਪੁਰਖ ਦੀ ਮਿਹਰ ਹੁੰਦੀ ਆ। ਫਿਰ ਉਹ ਤਿੰਨ ਆਪਣਾ ਇੱਕ ਸੌ ਪੰਦਰਾਂ ਦਿਨ ਕਿ ਇੱਕ ਸੌ ਪਚਵੰਜਾ ਦਿਨ, ਯਾਨੀ ਕਿ ਇੱਕ ਸੌ ਪਚਵੰਜਾ ਦਿਨਾਂ ਦੇ ਵਿੱਚ ਵਿੱਚ ਉਹ ਸੋਧਾ ਲਾਉਂਦੇ ਆ ਤੇ ਫਿਰ ਇਹ ਸਾਬਤ ਕਰਦੇ ਆ ਵੀ ਉਹ ਉਸ ਕਲਗੀਧਰ ਦੇ ਪੁੱਤਰ ਆ। ਸੋ ਇੰਨੀਆਂ ਕੁ ਬੇਨਤੀਆਂ, ਇੰਨੇ ਕੁ ਫਰਜ਼ ਪਛਾਣਦੇ ਹੋਏ ਆਪਣੇ ਇਹੋ ਬੇਨਤੀ ਕਰਦੇ ਆ ਵੀ ਕੱਲ੍ਹ ਨੂੰ ਇੱਕ ਜਨਵਰੀ ਨੂੰ ਨਵੇਂ ਸਾਲ ਦਾ ਦਿਨ ਵਜੋਂ ਨਾ ਮਨਾਇਓ। ਸਿੱਖਾਂ ਦੇ ਪੁੱਤਰ ਹੋਣ ਦੇ ਨਾਤੇ ਕੱਲ੍ਹ ਦਾ ਦਿਨ ਹੈ ਜਿਹੜਾ ਇੱਕ ਜਨਵਰੀ ਦਾ, ਉਹ ਬਹੁਤ ਹੀ ਵੱਡਾ ਸ਼ਹੀਦੀ ਦਿਹਾੜਾ ਹੈ। ਸੋ ਕੱਲ੍ਹ ਨੂੰ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਪਾਠ ਸਿਮਰਨਾ, ਜਪਜੀ ਸਾਹਿਬ ਦਾ ਇੱਕ ਇੱਕ ਪਾਠ, ਦੋ ਦੋ ਪਾਠ ਜਪਜੀ ਸਾਹਿਬ ਦੇ, ਚੌਪਈ ਸਾਹਿਬ ਦੇ ਪਾਠ, ਵਾਹਿਗੁਰੂ ਦਾ ਮੂਲ ਮੰਤਰ ਉਹ ਸਿੱਖਾਂ ਦੇ ਪੁੱਤਰ ਹੋਣ ਦੇ ਨਾਤੇ ਜ਼ਰੂਰ ਕਰਿਓ। ਬਹੁਤ ਵੱਡੀ ਕੁਰਬਾਨੀ ਆ ਇਸ ਯੋਧੇ ਦੀ, ਕਿਉਂਕਿ ਇੱਕ ਜਨਵਰੀ ਹੈ ਜਿਹੜੀ ਇਹ ਸਿੱਖਾਂ ਵਾਸਤੇ ਸ਼ਹੀਦੀ ਦਿਹਾੜਾ ਹੈ, ਨਾ ਕਿ ਨਵਾਂ ਸਾਲ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।